ਅ, ਜਗਤਾਰ ਸਿੰਘ ਜੀ ਗੱਲ ਕਰ ਰਹੇ?
ਹਾਂਜੀ ਹਾਂਜੀ।
ਜਗਤਾਰ ਸਿੰਘ ਜੀ, ਮਨਜੋਤ ਗੱਲ ਕਰ ਰਿਹਾ DainikSavera Chandigarh ਤੋਂ।
ਹਾਂਜੀ ਹਾਂਜੀ।
ਅ, ਜਿਹੜੀ ਤੁਹਾਡੀ ਬੱਸਾਂ ਦਾ ਹੈਗਾ ਵੀ ਤੁਸੀਂ ਚੰਡੀਗੜ੍ਹ ਐਂਟਰ ਨਹੀਂ ਕਰਨਾ, ਸੀਟੀਯੂ ਦੇ ਨਾਲ ਰੌਲਾ ਚੱਲ ਰਿਹਾ, ਕੀ ਪੂਰਾ ਮਾਮਲਾ ਕੀ ਹੈ, ਥੋੜਾ ਡਿਟੇਲ ਦੇ ਨਾਲ ਦੱਸ ਦਿਓਗੇ ਜੀ?
ਮਾਮਲਾ ਇਹ ਹੈ ਜੀ, ਜਿਹੜਾ ਟਾਈਮ ਟੇਬਲ ਨੇ ਚੰਡੀਗੜ੍ਹ ਤੋਂ ਜਿੰਨੇ ਵੀ ਟਾਈਮ ਟੇਬਲ ਚੱਲਦੇ ਨੇ, ਚਾਹੇ ਪੰਜਾਬ ਨੂੰ ਚਾਹੇ ਕਿਤੇ ਨੂੰ, ਉਹਨਾਂ ਦਾ ਅਖਤਿਆਰ ਸੀਟੀਯੂ ਮੈਨੇਜਮੈਂਟ ਕੋਲ ਆ ਬਣਾਉਣ ਦਾ।
ਜੀ, ਜੀ।
ਵੀ ਉਹ ਜਦੋਂ ਵੀ ਟਾਈਮ ਟੇਬਲ ਕੋਈ ਨਵੇਂ ਬਣਾਊਗੀ ਜਾਂ ਕੋਈ ਸੋਧ ਕਰੂਗੀ ਤਾਂ ਉਹ ਪੰਜਾਬ ਰੋਡਵੇਜ਼ plus P R T C ਦੇ ਅਧਿਕਾਰੀਆਂ ਨੂੰ ਨਾਲ ਲੈ ਕੇ ਪੂਰੀ ਸਹਿਮਤੀ ਦੇ ਨਾਲ ਉਹ ਟਾਈਮ ਟੇਬਲ ਜਿਹੜਾ ਦੁਬਾਰੇ ਸੋਧ ਕਰਕੇ ਬਣਾਇਆ ਜਾਊਗਾ। ਪਰ ਇਸ ਵਾਰ ਸੀਟੀਯੂ ਦੀ ਮੈਨੇਜਮੈਂਟ ਨੇ ਬਿਨਾਂ ਕਿਸੇ ਦੇ ਉਸ ਤੋਂ ਆਪਦੇ ਆਪ ਟਾਈਮ ਟੇਬਲ ਬਣਾ ਤਾ, ਜਿਸ ਦੇ ਵਿੱਚ ਪੰਜਾਬ ਰੋਡਵੇਜ਼ ਦੇ ਕਈ ਟਾਈਮ ਆਪਾਂ ਦੇ ਲਾਈਏ ਆਪਾਂ ਕਈ ਟਾਈਮ ਆ ਜਿਹੜੇ ਬਿਨਾਂ ਮਤਲਬ ਤੋਂ ਕੱਟ ਦਿੱਤੇ ਤੇ ਆਪਣੇ ਟਾਈਮ ਉਹਨਾਂ ਨੇ ਆਰਡੀਨਰੀ ਟਾਈਮਾਂ ਦੇ ਵਿੱਚ H V A C time ਪਾ ਕੇ ਗੱਡੀਆਂ ਪਾ ਦਿੱਤੀਆਂ।
ਜੀ। ਜੀ ਜਗਤਾਰ ਸਿੰਘ ਜੀ, ਜੀ ਇੱਕ ਹੋਰ ਚੀਜ਼ ਆ ਰਹੀ ਸੀ, ਕਹਿੰਦੇ ਦਾਇਰਾ ਵੀ ਕੋਈ ਵਧਾ ਦਿੱਤਾ ਗਿਆ ਇਹਦੇ ਵਿੱਚ।
ਸਾਡਾ ਇਹਨਾਂ ਨਾਲ ਹਾਂਜੀ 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 ਮੈਂ ਉਹੀ ਦੱਸਦਾ ਜੀ, ਸਾਡਾ ਜਿਹੜਾ ਇਹਨਾਂ ਨਾਲ ਸੀਟੀਯੂ ਨਾਲ ਜਿਹੜਾ ਕੰਟਰੈਕਟ ਹੈ ਪੰਜਾਬ ਦਾ, ਉਹ ਇਹ ਹੈ ਵੀ ਜੇਕਰ ਪੰਜਾਬ ਦੀ ਗੱਡੀ ਇਹਨਾਂ ਦੇ ਦੋ ਕਿਲੋਮੀਟਰ ਆਊਗੀ Chandigarh ਦੇ ਵਿੱਚ ਤਾਂ ਤਿੰਨ ਕਿਲੋਮੀਟਰ ਆਪਾਂ ਇਹਨਾਂ ਨੂੰ ਦੇਵਾਂਗੇ ਪੰਜਾਬ 'ਚ ਜਾਣ ਦਾ ਟਾਈਮ।
ਜੀ, ਜੀ।
ਕਹਿਣ ਦਾ ਮਤਲਬ ਜੇਕਰ ਸਾਡੀਆਂ ਬੱਸਾਂ ਲਗਾਤਾਰ ਦੋ ਸੌ ਬੱਸਾਂ ਦੋ ਸੌ ਕਿਲੋਮੀਟਰ ਜਾਂਦੀਆਂ ਨੇ ਰੋਜ਼, ਤਾਂ ਤਿੰਨ ਸੌ ਕਿਲੋਮੀਟਰ ਪੰਜਾਬ 'ਚ ਜਾਣ ਦੀ ਆਪਾਂ ਇਹਨਾਂ ਨੂੰ ਪਰਮਿਸ਼ਨ ਦੇਵਾਂਗੇ।
ਜੀ, ਜੀ।
ਪਰ ਇਹਨਾਂ ਨੇ ਆਪਣੇ ਜਿਹੜੇ ਹੁਣ ਟਾਈਮ ਨੇ ਉਹ ਬਹੁਤ ਜ਼ਿਆਦਾ ਆਪਣੇ ਟਾਈਮ ਵਧਾ ਲਏ ਅਤੇ ਆਪਣੇ ਪਨਬੱਸ ਦੇ ਟਾਈਮ ਜਿਹੜੇ ਬਹੁਤ ਜ਼ਿਆਦਾ ਕੱਟ ਦਿੱਤੇ, ਜਿਸ ਦੇ ਰੋਸ ਵਜੋਂ ਅਸੀਂ ਇਹਨਾਂ ਨੂੰ ਵਾਰ-ਵਾਰ ਕਹਿ ਚੁੱਕੇ ਹਾਂ ਕਿ ਸਾਡੇ ਟਾਈਮ ਸਹੀ ਕੀਤੇ ਜਾਣ ਅਤੇ ਆਪ ਦੇ ਟਾਈਮ ਸਹੀ ਕੀਤੇ ਜਾਣ,
ਜੀ।
ਜਿਸ ਦੀ ਬਦੌਲਤ ਸਾਨੂੰ ਇਹ ਟਾਈਮ ਹੈ ਜਿਹੜੇ ਹੁਣ ਮੋਹਾਲੀ ਤੋਂ ਸਾਨੂੰ ਚਲਾਉਣੇ ਪੈ ਰਹੇ ਨੇ।
ਨਹੀਂ, ਹੁਣ ਤੁਸੀਂ ਚੰਡੀਗੜ੍ਹ ਦੇ ਵਿੱਚ ਐਂਟਰ ਕਰਨਾ ਬਿਲਕੁਲ ਬੰਦ ਕਰ ਦਿੱਤਾ ਹੈ ਜਾਂ ਤੁਹਾਡੀ ਸਹਿਮਤੀ ਹਜੇ ਤੱਕ ਨਹੀਂ ਬਣੀ, ਕੋਈ ਮੀਟਿੰਗ ਹੋਈ ਹੈ ਅ, ਜਿਹੜਾ ਸੀਟੀਯੂ ਦੇ ਨਾਲ?
ਕੋਈ ਹਾਲੇ ਤੱਕ ਸੀਟੀਯੂ ਨੇ ਜੀ ਕੋਈ ਮੀਟਿੰਗ ਬੁਲਾ ਕੇ ਇਸ ਗੱਲ ਨੂੰ ਕਿਸੇ ਪਾਸੇ ਨਹੀਂ ਲਾਇਆ ਜੀ ਹਾਲੇ ਤੱਕ।
ਬਿਲਕੁਲ, ਤੇ ਫਿਰ ਤੁਸੀਂ ਕਦੋਂ ਤੋਂ ਸਰਵਿਸ ਬੰਦ ਕਰ ਦਿੱਤੀ ਹੋਈ ਹੈ ਇੱਥੇ ਚੰਡੀਗੜ੍ਹ 'ਚ ਆਉਣਾ?
ਹਾਂ, ਅਸੀਂ ਕੱਲ੍ਹ ਤੋਂ ਮੋਹਾਲੀ ਤੋਂ ਬੰਦ ਕਰੀ ਹੋਈ ਸੀਗੀ, ਅੱਜ ਤੋਂ ਪੀ ਆਰ ਟੀ ਸੀ ਜਿਹੜਾ ਜ਼ੀਰਕਪੁਰ ਤੋਂ ਜ਼ੀਰਕਪੁਰ ਤੋਂ ਅੱਗੇ ਨਹੀਂ ਗੱਡੀ ਜਾਊਗੀ, ਜ਼ੀਰਕਪੁਰ ਤੱਕ ਜਾਣਗੀਆਂ। ਨਾ ਅਸੀਂ ਜਾਵਾਂਗੇ ਨਾ ਉੱਧਰੋਂ ਕਿਸੇ ਦੀ ਇਹਨਾਂ ਦੀ ਗੱਡੀ ਆਉਣ ਦੇਵਾਂਗੇ।
ਤੇ ਦੂਸਰੇ ਤੇ ਹਰਿਆਣਾ ਰੋਡਵੇਜ਼ ਦੇ ਨਾਲ ਵੀ ਸੇਮ ਪ੍ਰੋਬਲਮ ਹੈ, ਹਰਿਆਣਾ ਵੀ ਐਂਟਰ ਨਹੀਂ ਕਰ ਰਿਹਾ ਚੰਡੀਗੜ੍ਹ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਰ ਪਾਸੇ ਨੂੰ ਕਹਿਣ ਦਾ ਮਤਲਬ ਹੈ ਵੀ ਸੀਟੀਯੂ ਨੂੰ ਜਿੰਨੇ ਵੀ ਅਖਤਿਆਰ ਮਿਲੇ ਨੇ, ਚਾਹੇ ਉਹ ਹਰਿਆਣਾ ਰੋਡਵੇਜ਼ ਦੇ ਟਾਈਮ ਨੇ, ਚਾਹੇ ਆਪਣੇ, ਚਾਹੇ ਹਿਮਾਚਲ ਦੇ, ਉਹਦੇ ਵਿੱਚ ਨਜਾਇਜ਼ ਤੌਰ 'ਤੇ ਧੱਕੇਸ਼ਾਹੀ ਕਰ ਰਹੀ ਹੈ ਸੀਟੀਯੂ ਮੈਨੇਜਮੈਂਟ।
ਬਿਲਕੁਲ, ਤੇ ਇਹਦੇ ਵਿੱਚ ਹੁਣ ਕੋਈ ਤੁਹਾਡੀ ਅ, ਇਹਨਾਂ ਸੀਨੀਅਰ ਅਧਿਕਾਰੀਆਂ ਦੇ ਨਾਲ ਗੱਲ ਹੋਈ ਹੈ? ਤੁਸੀਂ ਵੀ ਜਨਰਲ ਸੈਕਟਰੀ ਹੋ ਹੈਗੇ ਹੋ।
ਨਹੀਂ, ਹਾਂ, ਹਾਲੇ ਤੱਕ ਇਹਨਾਂ ਨੇ ਜੀ ਸਾਡੇ ਨਾਲ ਕੋਈ ਵੀ ਮੀਟਿੰਗ ਦਾ ਰਾਬਤਾ ਨਹੀਂ ਬਣਾਇਆ ਕਿ ਬਹਿ ਕੇ ਅਸੀਂ ਗੱਲ ਕਰ ਲਈਏ, ਤਾਂ ਜੋ ਇਹ ਜਿਹੜੇ ਔਖ ਆ ਰਹੀ ਹੈ, ਸਵਾਰੀਆਂ ਨੂੰ ਔਖ ਆ ਰਹੀ ਆ, ਆਮ ਸ ਲੋਕਾਂ ਨੂੰ ਔਖ ਆ ਰਹੀ ਆ, ਵੀ ਉਹਦਾ ਕੋਈ ਹੱਲ ਲੱਭਿਆ ਜਾ ਸਕੇ। ਪਰ ਇਹਨਾਂ ਨੇ ਸੀਟੀਯੂ ਵੱਲੋਂ ਇਹੋ ਜਿਹੀ ਕੋਈ ਵੀ ਕਾਲ ਅਜੇ ਤੱਕ ਨਹੀਂ ਦਿੱਤੀ ਗਈ ਮੀਟਿੰਗ ਬਾਰੇ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਤਾਂ ਇਹ ਸਾਡੇ ਨਾਲ ਜਗਤਾਰ ਸਿੰਘ ਸੀਗੇ, ਜੁਆਇੰਟ ਸੈਕਟਰੀ ਪੰਜਾਬ ਰੋਡਵੇਜ਼।
ਠੀਕ
ਬਿਲਕੁਲ, ਧੰਨਵਾਦ ਜਗਤਾਰ ਸਿੰਘ ਜੀ।
ਠੀਕ ਠੀਕ ਹੈ, ਧੰਨਵਾਦ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।